ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 8:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਸ਼ਬਦ ਦੇ ਬਾਰੇ। ਇਹ ਸ਼ਬਦ ਦਿਨ ਦੇ ਸਮੇਂ ਜਪਣ ਦੇ ਨਾਲ ਇੰਨੀ ਵੱਡੀ ਕਿਰਪਾ ਹੋ ਗਈ, ਸਾਰਾ ਕਰਜ਼ਾ ਉਤਰ ਗਿਆ, ਗਰੀਬੀ ਦੂਰ ਹੋ ਗਈ, ਘਰ ਵਿੱਚ ਬਰਕਤ ਆ ਗਈ, ਦੁੱਖ ਰੋਗ ਕਸ਼ਟ ਸਭ ਖਤਮ ਹੋ ਗਏ। ਸੋ ਕਿਹੜਾ ਸ਼ਬਦ ਹੈ ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰੂੰਗੀ, ਨਾਲ ਹੀ ਇੱਕ ਪਰਿਵਾਰ ਦੀ ਸੱਚੀ ਘਟਨਾ ਜਿਨ੍ਹਾਂ ਨੇ ਇਸ ਸ਼ਬਦ ਦਾ ਜਾਪ ਕੀਤਾ ਤੇ ਉਹਨਾਂ ਦਾ ਸਾਰਾ ਕਰਜ਼ਾ ਉਤਰ ਗਿਆ, ਘਰ ਵਿੱਚ ਸੁੱਖ ਸ਼ਾਂਤੀ ਸਮਰਿੱਧੀ, 9 ਨਿਧੀਆਂ 18 ਸਿੱਧੀਆਂ ਘਰ ਦੇ ਵਿੱਚ ਆ ਗਈਆਂ। ਸੋ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੀ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਹੋਰ ਤੁਹਾਡੇ ਅੱਗੇ ਜ਼ਰੂਰ ਕਰਨਾ ਚਾਹੂੰਗੀ ਵੀ ਜੇ ਤੁਸੀਂ ਵੀ ਆਪਣੀ ਜ਼ਿੰਦਗੀ ਦੀ ਕੋਈ ਅਜਿਹੀ ਘਟਨਾ ਜਿਹੜੀ gurbani ਜਪਣ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਘਟੀ ਹੋਵੇ, ਕੋਈ ਹੱਡ ਬੀਤੀ ਤੇ ਤੁਹਾਡਾ ਕੋਈ ਦੁੱਖ ਰੋਗ ਕਸ਼ਟ ਖਤਮ ਹੋਇਆ ਹੋਵੇ, ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋਵੋ ਤਾਂ ਤੁਸੀਂ, ਮੈਂ ਇੱਥੇ ਇੰਸਟਾਗ੍ਰਾਮ ਦੀ ਆਈਡੀ ਉੱਪਰ ਮੈਂਸ਼ਨ ਕਰ ਦੂੰਗੀ ਤੇ ਤੁਸੀਂ ਉਸ ਆਈਡੀ ਤੇ ਜਾ ਕੇ ਮੈਨੂੰ ਕੰਟੈਕਟ ਕਰਕੇ ਤੇ ਮੇਰੇ ਨਾਲ ਜ਼ਰੂਰ ਸਾਂਝਾ ਕਰਿਓ। ਜੇ ਤੁਸੀਂ ਚਾਹੋਗੇ ਵੀ ਤੁਹਾਡਾ ਨਾਮ, ਤੁਹਾਡਾ ਪਿੰਡ ਦਾ ਨਾਮ ਆਪਾਂ ਨਾ ਕਿਸੇ ਨਾਲ ਸਾਂਝਾ ਕਰੀਏ, ਗੁਪਤ ਰੱਖੀਏ, ਤਾਂ ਆਪਾਂ ਉਹ ਵੀ ਗੁਪਤ ਰੱਖ ਲਾਂਗੇ। ਕਿਉਂਕਿ ਕਈ ਵਾਰੀ ਕੀ ਹੁੰਦਾ ਨਾ, ਤੁਹਾਡੀ ਸਾਂਝੀ ਕੀਤੀ ਹੋਈ ਗੱਲ ਕਿਸੇ ਹੋਰ ਲਈ ਪ੍ਰੇਰਨਾ ਬਣ ਸਕਦੀ ਹੈ, ਕਿਸੇ ਹੋਰ ਦਾ ਟੁੱਟਿਆ ਹੋਇਆ ਹੌਸਲਾ ਬਣ ਸਕਦਾ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਨਾ ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ। ਕਿਉਂਕਿ ਦੇਖੋ ਪਤਾ ਕੀ ਆ, ਅੱਜ ਦੇ ਟਾਈਮ 'ਚ ਬਹੁਤ ਸਾਰੇ ਲੋਕ ਆਪਾਂ ਜਿਹੜੇ ਇੱਦਾਂ ਦੇ ਹੈਗੇ ਆ, gurbani ਤੋਂ ਦੂਰ ਹੁੰਦੇ ਜਾ ਰਹੇ ਆ, ਆਪਾਂ ਇੱਧਰ ਉੱਧਰ ਭਟਕਦੇ ਫਿਰ ਰਹੇ ਆ। ਪਰ ਅਸਲ ਦੇ ਵਿੱਚ ਜਿਹੜੇ ਲੋਕ gurbani ਨਾਲ ਜੁੜੇ ਹੋਏ ਨੇ ਜਾਂ ਜੁੜ ਰਹੇ ਨੇ, ਉਹਨਾਂ ਦੇ ਦਿਨੋਂ ਦਿਨ ਹੌਲੀ ਹੌਲੀ ਸਭ ਦੁੱਖ ਰੋਗ ਜਿਹੜੇ ਕਸ਼ਟ ਆ ਉਹ ਖਤਮ ਹੋ ਰਹੇ ਨੇ। ਕਈ ਤਾਂ ਪਰਿਵਾਰ ਇੱਦਾਂ ਦੇ ਨੇ ਜਿਹੜੇ ਮਤਲਬ ਕਿ ਇੰਨੀਆਂ ਖੁਸ਼ੀਆਂ ਮਾਣ ਰਹੇ ਨੇ ਗੁਰੂ ਸਾਹਿਬ ਦੇ ਕਿਰਪਾ ਦੇ ਨਾਲ, ਜਿਨ੍ਹਾਂ ਦਾ ਵੱਡੇ ਤੋਂ ਲੈ ਕੇ ਛੋਟੇ ਤੱਕ gurbani ਨਾਲ ਜੁੜੇ ਹੋਏ ਨੇ। ਸੋ ਤੁਹਾਡੀ ਸਾਂਝੀ ਕੀਤੀ ਹੋਈ ਗੱਲ ਨਾਲ ਅਗਰ ਮੰਨ ਲਓ ਕੋਈ ਇੱਕ ਜਾਣਾ ਵੀ gurbani ਦੇ ਨਾਲ ਜੁੜਦਾ ਤਾਂ ਉਹਦਾ ਬਹੁਤ ਵੱਡਾ ਮਹਾਂਪੁੰਨ ਮਿਲਦਾ ਤੇ ਉਹ ਵੀ ਗੁਰੂ ਸਾਹਿਬ ਤੁਹਾਡੀ ਝੋਲੀ ਪਾਉਣਗੇ। ਅਗਰ ਤੁਸੀਂ ਸਾਂਝਾ ਕਰਨਾ ਚਾਹੋ ਤਾਂ ਜ਼ਰੂਰ ਸਾਂਝਾ ਕਰਿਓ ਸੀ। ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ ਤੇ ਮੈਂ ਤੁਹਾਡੇ ਨਾਲ ਸੱਚੀ ਘਟਨਾ ਸ਼ੇਅਰ ਕਰਦੀ ਹਾਂ।
ਇੱਕ ਪਰਿਵਾਰ ਸੀਗਾ ਜੀ, ਤੇ ਉਸ ਪਰਿਵਾਰ ਦਾ ਨਾ ਕਾਰੋਬਾਰ ਸੀਗਾ ਕੱਪੜੇ ਦਾ, ਜਿਵੇਂ ਆਪਾਂ ਸ਼ੋਰੂਮ ਹੋ ਗਏ ਜਾਂ ਦੁਕਾਨਾਂ ਹੋ ਗਈਆਂ, ਪਰ ਜ਼ਿਆਦਾ ਵੱਡਾ ਕਾਰੋਬਾਰ ਨਹੀਂ ਸੀ, ਠੀਕ ਠੀਕ ਸੀਗਾ ਤੇ ਠੀਕ ਜਿਹੀ ਉਹਦੀ ਆਮਦਨ ਸੀ, ਪਰ ਉਹਨਾਂ ਦੇ ਸਿਰ ਕਰਜ਼ਾ ਵੀ ਬਹੁਤ ਜ਼ਿਆਦਾ ਸੀਗਾ। ਜਿਹੜਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀ, ਉਹ ਵੀ ਇਹ ਸੋਚ ਕੇ ਕੀਤਾ ਸੀ ਵੀ ਜਿਹੜਾ ਕੱਪੜੇ ਦਾ ਕੰਮ ਹੁੰਦਾ ਉਹਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਵੀ ਮੁਨਾਫਾ ਵਧੀਆ ਹੁੰਦਾ, ਵੀ ਚਲੋ ਸਾਡਾ ਜਿਹੜਾ ਹੈਗਾ ਇੱਕ ਰੁਜ਼ਗਾਰ ਤੁਰ ਪਊ, ਸਾਡਾ ਕਰਜ਼ਾ ਵੀ ਉਤਰ ਦੂ। ਪਰ ਹੋਇਆ ਉਸਦੇ ਉਲਟ, ਕੰਮ ਤਾਂ ਚੱਲ ਪਿਆ ਪਰ ਇੰਨੀ ਜ਼ਿਆਦਾ ਬਰਕਤ ਨਹੀਂ ਆਈ ਕਿ ਜਿਹਦੇ ਨਾਲ ਉਹਨਾਂ ਦਾ ਕਰਜ਼ਾ ਉਤਰ ਸਕੇ। ਤਾਂ ਇੱਕ ਵਾਰੀ ਨਾ ਜਿਹੜਾ ਉਹ ਨੌਜਵਾਨ, ਸਿੱਖ ਨੌਜਵਾਨ ਦੁਕਾਨ ਚਲਾਉਂਦਾ ਸੀ, ਤਾਂ ਉਹਨੇ ਮਤਲਬ ਕਿਸੇ ਤੋਂ ਸੁਣਿਆ ਵੀ ਦਸਵੇਂ ਪਾਤਸ਼ਾਹ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਵਚਨ ਨੇ ਕਿ ਅਗਰ ਕੋਈ ਵੀ ਗੁਰਸਿੱਖ ਨੌਵੇਂ ਪਾਤਸ਼ਾਹੀ ਧੰਨ ਧੰਨ guru teg bahadur ji ਮਹਾਰਾਜ ਜੀ ਨੂੰ ਧਿਆਊਗਾ ਨਾ, ਯਾਦ ਕਰੂਗਾ, ਸਿਮਰੂਗਾ, ਤਾਂ ਉਸਦੇ ਸਾਰੇ ਦੁੱਖ ਰੋਗ ਖਤਮ ਹੋ ਜਾਣਗੇ ਤੇ ਜਿਹੜਾ ਹੈਗਾ ਉਹਦੇ ਘਰੇ 9 ਨਿਧੀਆਂ 18 ਸਿੱਧੀਆਂ ਆ ਜਾਣਗੀਆਂ। ਉਹਨੇ ਜਦੋਂ ਇਹ ਸੁਣਿਆ ਤਾਂ ਉਹਨੇ ਕੀ ਸੋਚਿਆ ਵੀ ਜਦੋਂ ਮੈਂ ਮਤਲਬ ਕਿ ਦੁਕਾਨ ਦੇ ਵਿੱਚ ਬੈਠਾ ਹੁੰਨਾ ਤਾਂ ਮੈਂ ਉਸ ਟਾਈਮ ਵਿਹਲਾ ਹੁੰਨਾ, ਕਿਉਂਕਿ ਉਹਨਾਂ ਨੇ ਇੱਕ ਲੜਕਾ ਵੀ ਰੱਖਿਆ ਹੋਇਆ ਸੀ ਜਿਹੜਾ ਨਾਲ ਹੈਲਪ ਕਰਦਾ ਸੀ, ਮਤਲਬ ਕਿ ਕੱਪੜੇ ਵਗੈਰਾ ਲੋਕਾਂ ਨੂੰ ਦਿਖਾਉਣ ਵਾਸਤੇ, ਕਸਟਮਰਾਂ ਨੂੰ ਦਿਖਾਉਣ ਵਾਸਤੇ। ਤਾਂ ਉਹਨੇ ਸੋਚਿਆ ਵੀ ਮੈਂ ਕਿਉਂ ਨਾ ਮਤਲਬ ਬੈਠੇ ਬੈਠੇ ਨਾਲ ਨਾਲ ਜਿਹੜਾ ਹੈਗਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਨਾਮ ਸਿਮਰਦੇ ਰਹਾਂ। ਤਾਂ ਉਹਨੇ ਕੀ ਕਰਨਾ, ਤਾਂ ਉਹਨੇ ਆਪਣੀ ਮਾਂ ਨਾਲ ਹੀ ਗੱਲ ਸਾਂਝੀ ਕੀਤੀ ਸੀ। ਉਹਨੇ 4 ਵਾਰੀ ਵਾਹਿਗੁਰੂ ਦਾ ਨਾਮ ਬੋਲਣਾ ਤੇ 4 ਵਾਰੀ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਨਾਮ ਧਿਆਉਣਾ। ਤਾਂ ਇਦਾਂ ਹੀ ਉਹ ਸਾਰਾ ਦਿਨ ਕਰਦਾ ਰਹਿੰਦਾ, ਅੱਜ ਹੋਰ ਕੱਲ੍ਹ ਹੋਰ ਕਰਦੇ ਕਰਾਉਂਦੇ ਤਾਂ ਉਹਨਾਂ ਦੇ ਨਾ ਦੁਕਾਨ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਗਈ ਤੇ ਉਹਨਾਂ ਦਾ ਸਾਰਾ ਕਰਜ਼ਾ ਉਤਰ ਗਿਆ। ਤੇ ਉਸਦੀ ਮਾਂ ਵੀ ਹੈਰਾਨ ਵੀ ਇੱਕਦਮ ਹਨਾ ਕਿਵੇਂ ਇਹ ਚੀਜ਼ ਹੋਣੀ ਸ਼ੁਰੂ ਹੋ ਗਈ, ਤਾਂ ਵੀ ਸਾਡਾ ਕਰਜ਼ਾ ਵੀ ਉਤਰ ਗਿਆ ਤੇ ਪਰਮਾਤਮਾ ਨੇ ਇੰਨੀ ਕੁ ਮਿਹਰ ਪਾਈ ਕਿ ਜਿਹੜੀ ਉਹਨਾਂ ਦੀ ਆਮਦਨ ਆ ਉਹ 'ਚ ਇੰਨੀ ਬਰਕਤ ਪੈ ਗਈ ਕਿ ਸਮਝ ਲਓ ਵੀ ਇੱਕ ਹਿਸਾਬ ਨਾਲ ਮਾਇਆ ਸਾਂਭਣੀ ਔਖੀ ਹੋ ਗਈ। ਇੱਕ ਵਾਰੀ ਉਹਨਾਂ ਦੀ ਮਾਂ ਨੇ ਪੁੱਛਿਆ ਆਪਣੇ ਬੇਟੇ ਨੂੰ ਕਿ ਬੇਟਾ ਵੀ ਮੈਂ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ ਵੀ ਇਹੋ ਜਿਹਾ ਕੀ ਹੋ ਰਿਹਾ ਵੀ ਜਿਹਦੇ ਨਾਲ ਆਪਣਾ ਕਰਜ਼ਾ ਵੀ ਉਤਰ ਗਿਆ, ਕਿੱਥੇ ਆਪਣਾ ਜਿਹੜਾ ਕਰਜ਼ਾ ਵੀ ਨਹੀਂ ਸੀ ਆਪਾਂ ਉਤਾਰ ਪਾ ਰਹੇ ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮਹਾਰਾਜ ਜੀ ਦਸਵੰਧ ਵੀ ਕਢਾਉਂਦੇ ਨੇ, ਤੇ ਵੀ ਇਹ ਹੋ ਕੀ ਰਿਹਾ। ਕਈ ਵਾਰੀ ਹੁੰਦਾ ਨਾ ਸਾਨੂੰ ਮਤਲਬ ਕਿ ਇੱਕਦਮ ਜਦੋਂ ਪਰਮਾਤਮਾ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ ਤਾਂ ਵੀ ਆਪਾਂ ਸੋਚਦੇ ਆ ਇਹ ਚੀਜ਼ ਨੂੰ। ਤਾਂ ਉਹਨਾਂ ਦੇ ਬੇਟੇ ਨੇ ਕਿਹਾ ਵੀ ਮਾਂ ਵੀ ਮੈਂ ਇੱਦਾਂ ਕਰਕੇ ਸੁਣਿਆ ਸੀ ਵੀ ਜਿਹੜੇ ਹੈਗੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹਨਾਂ ਦੇ ਵਚਨ ਨੇ ਵੀ ਅਗਰ ਕੋਈ ਵੀ ਪੂਰੇ ਸੱਚੇ ਮਨ ਨਾਲ, ਪੂਰੀ ਸ਼ਰਧਾ ਭਾਵਨਾ ਦੇ ਨਾਲ, ਪੂਰੇ ਵਿਸ਼ਵਾਸ ਨਾਲ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਨਾਮ ਸਿਮਰੇਗਾ, ਉਸਦੇ ਘਰ ਵਿੱਚ, ਉਸਦੇ ਕਾਰੋਬਾਰ ਵਿੱਚ ਨੌ ਨਿਧੀਆਂ 18 ਸਿੱਧੀਆਂ ਹੋ ਜਾਣਗੀਆਂ।
ਕਹਿੰਦਾ ਇਸ ਕਰਕੇ ਫਿਰ ਮੈਂ ਉਹਨਾਂ ਦਾ ਨਾਮ ਧਿਆਉਣਾ ਹੁੰਦਾ, ਬਸ ਉਹਨਾਂ ਦੀ ਹੀ ਕਿਰਪਾ ਹੈ। ਤਾਂ ਉਹਨਾਂ ਦੇ ਮਾਤਾ ਜੀ ਬੋਲੇ, ਬੇਟਾ ਹੁਣ ਤਾਂ ਫਿਰ ਬਹੁਤ ਜ਼ਿਆਦਾ ਮਾਇਆ ਵੀ ਆਪਾਂ ਤੋਂ ਤਾਂ ਹੁਣ ਸਾਂਭਣੀ ਵੀ ਔਖੀ ਹੈ, ਇੰਨੀ ਜ਼ਿਆਦਾ ਮਾਇਆ, ਇੰਨੀ ਤਾਂ ਉਹਨਾਂ ਦੀ ਆਮਦਨ ਨਹੀਂ ਸੀ ਹੁੰਦੀ ਪਹਿਲਾਂ, ਜਿਸ ਤੋਂ ਕਈ ਗੁਣਾ ਜ਼ਿਆਦਾ ਹੁਣ ਉਹ ਦਸਵੰਧ ਕੱਢਦੇ ਸੀਗੇ। ਤਾਂ ਉਹਨਾਂ ਦੇ ਬੇਟੇ ਨੇ ਕਿਹਾ, ਕਹਿੰਦੇ ਮਾਤਾ ਵੀ ਮੈਂ ਕੁਛ ਗਲਤ ਤਾਂ ਕਰਦਾ ਨਹੀਂ, ਵੀ ਮੈਂ ਤਾਂ ਜਿਨ੍ਹਾਂ ਨੇ ਮੈਨੂੰ ਇੰਨਾ ਦਿੱਤਾ, ਜਿਨ੍ਹਾਂ ਨੇ ਇੰਨੀ ਬਰਕਤ ਪਾਈ, ਜਿਨ੍ਹਾਂ ਨੇ ਸਾਰੇ ਦੁੱਖ ਤੋੜੇ, ਵੀ ਮੈਂ ਹੁਣ ਉਹਨਾਂ ਦਾ ਨਾਮ ਥੋੜ੍ਹੀ ਛੱਡ ਸਕਦਾ ਲੈਣਾ, ਤੇ ਵੀ ਮੈਂ ਕਿਹੜਾ ਕੋਈ ਮਾੜੀ ਚੀਜ਼ ਕਰਦਾ। ਤਾਂ ਮਾਤਾ ਨੇ ਕਿਹਾ ਵੀ ਨਹੀਂ, ਮਾੜੀ ਤਾਂ ਨਹੀਂ ਕਰ ਰਿਹਾ, ਪਰ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਬਹੁਤ ਦੇਤਾ ਰੱਬ ਨੇ ਆਪਾਂ ਨੂੰ, ਹਨਾ। ਤਾਂ ਉਹ ਕਹਿੰਦਾ ਮਾਤਾ ਵੀ ਹੁਣ ਮੈਨੂੰ ਵੀ ਮਨ ਦਾ ਸਕੂਨ ਲਈ ਸਮਝ ਲਓ ਵੀ ਮੈਨੂੰ ਅਗਰ ਮੈਂ ਨਾਮ ਨਾ ਇਹ ਜਪਾਂ ਨਾ, ਤਾਂ ਮੈਨੂੰ ਐਂ ਲੱਗਦਾ ਵੀ ਮੈਂ ਕੁਝ, ਜਿਵੇਂ ਆਪਾਂ ਜਦੋਂ gurbani ਨਹੀਂ ਜਪਣ ਲੱਗ ਜਾਂਦੇ, ਆਪਾਂ ਇੱਕ ਦਿਨ ਪਾਠ ਨਾ ਕਰੀਏ ਤਾਂ ਕੁਝ ਅਜੀਬ ਜਿਹਾ ਹੁੰਦਾ, ਮਤਲਬ ਕਿ ਮਹਿਸੂਸ ਹੁੰਦਾ ਵੀ ਅੱਜ ਕੁਝ ਖੋ ਗਿਆ, ਮਤਲਬ ਕਿ ਅੱਜ ਕੁਝ ਰਹਿ ਗਿਆ, ਤਾਂ ਅਧੂਰਾ ਅਧੂਰਾ ਜਿਹਾ ਲੱਗਦਾ। ਤੇ ਉਹਨਾਂ ਨੇ ਵੀ ਫਿਰ ਇਹੀ ਕਿਹਾ, ਕਹਿੰਦਾ ਬਸ ਵੀ ਮਾਤਾ ਵੀ ਹੁਣ ਮੈਂ ਜਪੇ ਬਿਨਾਂ ਰਹਿ ਨਹੀਂ ਸਕਦਾ, ਵੀ ਸਮਝ ਲਓ ਵੀ ਇੱਕ ਤਰ੍ਹਾਂ ਦੀ ਖੁਰਾਕ ਬਣ ਗਈ ਹੈ ਮੇਰੀ। ਸੋ ਤੁਸੀਂ ਵੀ, ਆਪਾਂ ਵੈਸੇ ਵੀ ਅਗਰ ਬਾਣੀ ਪੜ੍ਹਦੇ ਹਾਂ, ਹਨਾ, ਬਾਣੀ ਦੇ ਵਿੱਚ ਵੀ ਆਉਂਦਾ ਵੀ ਜੋ ਸੱਚੀ ਸ਼ਰਧਾ ਭਾਵਨਾ ਤੇ ਵਿਸ਼ਵਾਸ ਦੇ ਨਾਲ ਨੌਵੇਂ ਪਾਤਸ਼ਾਹੀ ਮਹਾਰਾਜ ਜੀ ਨੂੰ ਧਿਆਉਂਦਾ ਹੈ, ਸਿਮਰਦਾ ਹੈ, ਉਸ ਦੇ ਘਰ ਦੇ ਵਿੱਚ ਨੌ ਨਿਧੀਆਂ 18 ਸਿੱਧੀਆਂ ਆ ਜਾਂਦੀਆਂ। ਦੇਖੋ, ਦੁਨਿਆਵੀ ਲੋੜਾਂ ਦੀ ਪੂਰਤੀ ਵਾਸਤੇ gurbani ਜਪਣਾ ਗਲਤ ਨਹੀਂ ਹੈ, ਪਰ ਜੇ ਆਪਾਂ ਉਸ ਤੋਂ ਬਾਅਦ ਗੁਰੂ ਨੂੰ ਭੁੱਲ ਜਾਈਏ ਜਾਂ ਆਪਾਂ ਉਸ ਤੋਂ ਬਾਅਦ ਜਿਵੇਂ ਆਪਾਂ ਕਹਿੰਦੇ ਨਾ ਵੀ ਮਾਇਆ ਆਉਣ ਤੋਂ ਬਾਅਦ ਹੰਕਾਰ 'ਚ ਹੋ ਜਾਈਏ, ਉਹ ਆਪਣੇ ਲਈ ਗਲਤ ਆ। ਉਹਨਾਂ ਚੀਜ਼ਾਂ ਤੋਂ ਆਪਾਂ ਬਚਣਾ। ਤੇ ਬਾਕੀ ਆਪਾਂ ਦੁਨਿਆਵੀ ਜ਼ਿੰਦਗੀ ਜਿਉਂਦੇ ਹਾਂ ਤਾਂ ਦੁਨਿਆਵੀ ਜ਼ਿੰਦਗੀ ਜਿਉਂਦੇ ਹੋਏ ਵੀ ਆਪਾਂ ਚੰਗੇ ਕਰਮ ਕਰਕੇ ਗੁਰੂ ਸਾਹਿਬ ਨੂੰ ਧਿਆ ਕੇ ਗੁਰੂ ਸਾਹਿਬ ਦੇ ਚਰਨੀਂ ਲੱਗ ਸਕਦੇ ਹਾਂ। ਸੋ ਜਿਹੜੀ ਅੱਜ ਦੀ ਵੀਡੀਓ ਆ, ਮੈਨੂੰ ਉਮੀਦ ਆ ਤੁਹਾਨੂੰ ਬਹੁਤ ਚੰਗੀ ਲੱਗੀ ਹੋਣੀ ਆ, ਤੇ ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਬਾਕੀ ਜਿਹੜਾ ਮੈਂ ਤੁਹਾਨੂੰ ਦੱਸਿਆ ਉਹ ਤੇ ਤੁਸੀਂ ਜ਼ਰੂਰ ਸੋਚਣਾ, ਅਗਰ ਤੁਹਾਡੀ ਜ਼ਿੰਦਗੀ 'ਚ ਕੋਈ ਘਟਨਾ ਹੋਵੇ ਜਿਹੜੀ ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋਵੋ, ਹੋ ਸਕਦਾ ਤੁਹਾਡੀ ਗੱਲ ਸਾਂਝੀ ਕਰਨ ਦੇ ਨਾਲ ਹੋਰ ਕਿਸੇ ਦਾ ਟੁੱਟਿਆ ਹੋਇਆ ਮਨ ਜਿਹੜਾ ਹੈਗਾ ਉਹ ਜੁੜ ਜਾਵੇ। ਹੋ ਸਕਦਾ ਜੋ ਤੁਹਾਡੀ ਜ਼ਿੰਦਗੀ ਵਿੱਚ ਹੋਇਆ ਹੋਵੇ ਉਹ ਕਿਸੇ ਦੀ ਹੋਰ ਦੀ ਜ਼ਿੰਦਗੀ ਵਿੱਚ ਹੋ ਰਿਹਾ ਹੋਵੇ। ਸੋ ਅਗਰ ਤੁਸੀਂ ਚਾਹੋ ਤਾਂ ਜ਼ਰੂਰ ਸਾਂਝਾ ਕਰਿਓ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।